ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਭੱਟਾਂ ਦੇ ਸਵਈਆਂ ਦੇ ਵਿੱਚ ਇਹ ਦੋ ਪੰਕਤੀਆਂ ਆਉਂਦੀਆਂ ਜਿਨ੍ਹਾਂ ਦੀ ਅੱਜ ਆਪਾਂ ਸੰਥਿਆ ਸਰਵਣ ਕਰਨੀ ਹੈ। ਪਹਿਲੀ ਪੰਕਤੀ ਜਿਹੜੀ ਇੱਥੋਂ ਸ਼ੁਰੂ ਹੋ ਕਰਕੇ ਇੱਥੋਂ ਤੱਕ ਸਮਾਪਤ ਹੁੰਦੀ ਹੈ, ਇਹ ਦੂਜੀ ਪੰਕਤੀ ਹੈ, ਇੱਥੋਂ ਸ਼ੁਰੂ ਹੁੰਦੀ ਹੈ ਤੇ ਇੱਥੋਂ ਤੱਕ ਸਮਾਪਤ ਹੁੰਦੀ ਹੈ। ਇਹ ਦੋ ਪੰਕਤੀਆਂ ਦੇ ਉਚਾਰਨ ਦੱਸਣੇ ਨੇ ਜਿਨ੍ਹਾਂ ਦੇ ਵਿੱਚ ਅੱਧੇ ਜਈਏ ਲੱਗੇ ਹੋਏ ਨੇ। ਕੁੱਲ ਸੰਬੂਹ, ਸੰਬੂਹ, ਇਹ ਧਿਆਨ ਰੱਖਣਾ ਕਿ ਬੱਬੇ ਦੀ ਥਾਂ ਤੇ ਮੰਮੇ ਦੀ ਆਵਾਜ਼ ਉਚਾਰਨ ਨਾ ਹੋਵੇ। ਸਮੂਹ ਨਹੀਂ ਕਹਿ ਦੇਣਾ, ਸੰਬੂਹ, ਬੂਹ, ਬੱਬੇ ਦਲੈਂਕੜ ਹਾਹਾ। ਕੁੱਲ ਸੰਬੂਹ ਸਮੁੰਦਰੇ। ਹੁਣ ਜਦੋਂ ਆਪਾਂ ਸੰਗਤ ਜੀ ਜਾਪ ਕਰਦੇ ਹਾਂ, ਸਹਿਜ ਪਾਠ ਹੋਵੇ ਜਾਂ ਅਖੰਡ ਪਾਠ ਸਾਹਿਬ ਹੋਵੇ, ਇਹ ਧਿਆਨ ਰੱਖਣਾ ਕਿ ਸਮ ਧਰੇ ਇਸ ਤਰ੍ਹਾਂ ਪਾਠ ਨਹੀਂ ਪੜ੍ਹਨਾ। ਆਪਾਂ ਪਹਿਲਾਂ ਵੀ ਇਹ ਵਿਚਾਰ ਕੀਤੀ ਸੀ ਕਿ ਪਾਠ ਹੁੰਦਾ ਹੈ ਸਮੁੱਲਵੇ, ਸਮੁੱਲਵੇ। ਇਹ ਪਾਠ ਹੈ ਜਿਹੜਾ ਹੈ ਸਮ ਤਰੇ ਨਹੀਂ ਪੜ੍ਹਨਾ। ਇਹ ਜਿਹੜਾ ਸੱਸੇ ਨੂੰ ਸੱਸਾ ਲੱਗਾ ਹੈ, ਇਹ ਸੰਬੰਧਕ ਲਾਉਣਾ, ਵੱਖਰਾ ਲਾਉਣਾ। ਸਮੁੰਦਰੇ, ਸਮੁੰਦਰੇ ਪਾਠ ਹੈ, ਸਮ ਧਰੇ ਪਾਠ ਨਹੀਂ ਪੜ੍ਹਨਾ, ਸਮੁੰਦਰੇ। ਦੁਬਾਰਾ ਫਿਰ ਸਰਵਣ ਕਰੀਏ, ਸਮੁੰਦਰੇ ਪਾਠ ਉਚਾਰਨ ਕਰਨਾ ਹੈ, ਸਮ ਧਰੇ ਇਸ ਤਰ੍ਹਾਂ ਨਹੀਂ ਪੜ੍ਹਨਾ, ਸਮੁੰਦਰੇ ਪਾਠ ਉਚਾਰਨ ਕਰਨਾ ਹੈ, ਸੱਸਾ ਸੰਬੰਧਕ ਲਾ ਕੇ। ਕੁੱਲ ਸੰਬੂਹ ਸਮੁੰਦਰੇ ਪਾਇਓ, ਪੱਪੇ ਕੰਨਾ, ਈੜੀ ਸਿਹਾਰੀ, ਐੜਾ, ਊੜੇ ਔਂਕੜ, ਪਾਇਓ, ਪੱਪੇ ਕੰਨਾ, ਈੜੀ ਸਿਹਾਰੀ, ਐੜਾ, ਊੜੇ ਔਂਕੜ, ਪਾਇਓ, ਇਸ ਤਰ੍ਹਾਂ ਉਚਾਰਨ ਕਰਨਾ ਹੈ। ਨਾਮ ਨਿਵਾਸ, ਇੱਥੋਂ ਤੱਕ ਇਹ ਪੰਕਤੀ ਸਮਾਪਤ ਹੁੰਦੀ ਹੈ। ਅੱਗੇ ਪੰਕਤੀ ਆਉਂਦੀ ਭਲੋ, ਭੱਲੋ ਨਹੀਂ ਕਹਿਣਾ, ਭਲੋ। ਇੱਕ ਥਾਂ ਤੇ ਭੱਟਾਂ ਦੇ ਸਵਈਏ 'ਚ ਪੰਕਤੀ ਆਉਂਦੀ, ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਨ ਆਵੈ। ਉਹ ਕਈ ਸੰਗਤਾਂ ਉਹਨੂੰ ਭਲੇ ਅਮਰਦਾਸ ਕਹਿ ਦਿੰਦੀ ਹੈ, ਭਲੇ ਭਲੇ ਨਹੀਂ ਕਹਿਣਾ, ਭੱਲੇ ਕੱਸ ਕੇ ਬੋਲਣਾ, ਭੱਲੇ, ਕਿਉਂਕਿ ਉੱਥੇ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਭੱਲੇ ਸਨ। ਜਿਵੇਂ ਚੌਥੇ ਪਾਤਸ਼ਾਹ ਸੋਢੀ ਸਨ, ਗੁਰੂ ਨਾਨਕ ਪਾਤਸ਼ਾਹ ਜੀ ਬੇਦੀ ਸਨ, ਇਸ ਇਸੇ ਤਰ੍ਹਾਂ ਗੁਰੂ ਜਿਹੜੇ ਅਮਰਦਾਸ ਤੀਜੇ ਪਾਤਸ਼ਾਹ ਸਨ, ਭੱਟ ਸਾਹਿਬਾਨ ਉਹਨਾਂ ਦੀ ਵਡਿਆਈ ਕਰ ਰਹੇ ਨੇ, ਭੱਲੇ ਅਮਰਦਾਸ ਗੁਣ ਤੇਰੇ। ਭੱਲੇ ਕਹਿਣਾ, ਭਲੇ ਨਹੀਂ ਕਹਿਣਾ, ਕੱਸ ਕੇ ਬੋਲਣਾ। ਭਲੋ ਪ੍ਰਸਿੱਧ, ਭਲੋ ਪ੍ਰਸਿੱਧ, ਇਹ ਧਿਆਨ ਰੱਖਣਾ ਤੇ ਭੱਬਾ ਤੇ ਲੱਲੇ ਹੋੜਾ ਨਹੀਂ ਕਰਨਾ, ਭਲੋ ਨਹੀਂ ਕਹਿ ਦੇਣਾ, ਇੱਥੇ ਊੜੇ ਨਾਲ ਔਂਕੜ ਲੱਗਾ ਹੋਇਆ। ਭਲੋ, ਭਲੋ ਪ੍ਰਸਿੱਧ ਤੇਜੋ ਤਣੋ, ਇੱਥੇ ਸੰਗਤ ਜੀ ਕਨੌੜੇ ਦੇ ਨਾਲ ਹੈ, ਤੱਤਾ ਨੰਨੇ ਨੂੰ ਕਨੌੜਾ ਲੱਗਾ ਹੈ, ਤਨੋ, ਤੇਜੋ ਤਨੋ, ਕੱਲ, ਕੱਲ ਭੱਟ ਸਾਹਿਬਾਨ ਦਾ ਨਾਮ ਹੈ ਕੱਲ, ਇਹ ਕੱਸ ਕੇ ਉਚਾਰਨ ਕਰਨਾ ਹੈ। ਕੱਕਾ ਲੱਲਾ ਤੇ ਪੈਰ ਵਿੱਚ ਜਈਆ ਲੱਗਾ ਹੈ, ਇੱਥੇ ਐੜਾ ਮੁਕਤਾ ਬਣ ਜਾਣਾ। ਕੱਲ ਜੋੜ ਕਰ ਧਿਆਇਓ। ਹੁਣ ਧੱਦੇ ਕੰਨਾ ਪੈਰ ਵਿੱਚ ਜਈਆ, ਈੜੀ ਸਿਆਰੀ, ਐੜਾ, ਊੜੇ ਦਾ ਮੂੰਹ ਖੁੱਲ੍ਹਾ। ਉਚਾਰਨ ਜਦੋਂ ਕਰਨਾ ਸੰਗਤ ਜੀ, ਇਸ ਦਾ ਧਿਆਇਓ ਉਚਾਰਨ ਹੋਵੇਗਾ ਤੇ ਇਹਦੇ ਜਿਹੜੇ ਸ਼ਬਦ ਨੇ ਕਿਵੇਂ ਬਣਨਗੇ? ਧੱਦੇ ਸਿਹਾਰੀ ਐੜੇ ਕੰਨਾ, ਧੱਦੇ ਸਿਹਾਰੀ ਪਾ ਕੇ ਜਿਹੜਾ ਜਈਆ ਲੱਗਾ ਇੱਥੇ ਐੜੇ ਕੰਨਾ ਬਣ ਜਾਣਾ। ਐੜੇ ਕੰਨਾ ਈੜੀ ਸਿਹਾਰੀ ਪਈ ਹੋਈ ਹੈ, ਐੜਾ ਵੀ ਹੈ, ਊੜੇ ਦਾ ਮੂੰਹ ਖੁੱਲਾ ਵੀ ਹੈ। ਧਿਆਇਓ। ਭਲੋ ਪ੍ਰਸਿੱਧ ਤੇਜੋ ਤਨੋ ਕੱਲ, ਕੱਲ ਇਸ ਤਰ੍ਹਾਂ ਉਚਾਰਨ ਕਰਨਾ, ਕੱਕਾ ਲੱਲਾ, ਕੱਕਾ ਲੱਲੇ ਸਿਹਾਰੀ ਉੱਤੇ ਅਧਕ ਲਾ ਕੇ ਕੱਸ ਕੇ ਬੋਲਣਾ, ਐੜਾ ਮੁਕਤਾ। ਕੱਲ ਜੋੜ ਕਰ ਧਿਆਇਓ, ਧਿਆਇਓ ਧੱਦੇ ਸਿਹਾਰੀ ਐੜੇ ਕੰਨਾ ਈੜੀ ਸਿਹਾਰੀ ਐੜਾ ਤੇ ਊੜੇ ਨੂੰ ਹੋੜਾ ਹੈ। ਧਿਆਇਓ। ਕੁਲ ਸੰਬੂਹ ਸਮੁੰਦਰੇ ਪਾਇਓ ਨਾਮ ਨਿਵਾਸ, ਭਲੋ ਪ੍ਰਸਿੱਧ ਤੇਜੋ ਤਨੋ ਕੱਲ ਜੋੜ ਕਰ ਧਿਆਇਓ। ਸੋ ਸੰਗਤ ਜੀ, ਆਪ ਜੀ ਨੇ ਦੋਨਾਂ ਪੰਕਤੀਆਂ ਦੀ ਸੰਥਿਆ ਸਰਵਣ ਕਰ ਲਈ ਹੈ। ਸਾਰੀ ਸੰਥਿਆ ਭੱਟਾਂ ਦੇ ਸਵਈਆਂ ਦੀ ਪਲੇਲਿਸਟ ਵਿੱਚ ਪਈ ਹੋਈ, ਆਪ ਜਾ ਕੇ ਸਰਵਣ ਕਰ ਸਕਦੇ ਹੋ। ਸਾਰੀ ਸੰਥਿਆ ਪਲੇਲਿਸਟ ਵਿੱਚ ਤੁਹਾਨੂੰ ਮਿਲ ਜਾਵੇਗੀ। ਪੰਜ ਬਾਣੀਆਂ, ਸੱਤ ਬਾਣੀਆਂ, ਸੁਖਮਨੀ ਸਾਹਿਬ ਸੰਥਿਆ, ਗਾਥਾ, ਫੁਨਹੇ, ਚੌ ਬੋਲੇ, ਸਹਿਸਕ੍ਰਿਤੀ, ਜਿੰਨੀ ਵੀ ਸੰਥਿਆ ਅਸੀਂ ਕਰਵਾ ਚੁੱਕੇ ਹਾਂ ਸਾਰੀ ਉੱਤੇ ਪਈ ਏ। ਇਸੇ ਚੈਨਲ ਤੇ ਰਾਤ ਨੂੰ ਗੁਰਬਾਣੀ ਦੀ ਲੜੀਵਾਰ ਸੰਥਿਆ ਵੀ ਚੱਲ ਰਹੀ ਹੈ, ਸੱਤ ਵਜੇ ਆਪ ਸਰਵਣ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।